ਚੱਲ ਕੋਈ ਨਾ, ਚੱਲ ਪਈ।
ਸਾਫਾ ਵੀ ਤੇਰਾ ਟੰਗਿਆ ਹੋਇਆ।
ਹਾਂ, ਸਾਫਾ ਹੀ ਮੇਰਾ ਹੈ। ਇਹ ਹੋ ਗਿਆ ਇੱਧਰ ਨੂੰ, ਬੱਸ ਸਟੈਂਡ ਵਾਲੀ ਸਾਈਡ ਨੂੰ।
ਮੇਰਾ ਨਾਮ ਕੁਲਦੀਪ ਸਿੰਘ ਹੈ ਸਰ, son of Bahadur Singh, ਪਿੰਡ ਮੇਰਾ ਆਦਨੀਆ ਜੀ।
ਜੀ।
ਸਰ, ਮੈਂ ਤਕਰੀਬਨ ਪਿਛਲੇ ਢਾਈ ਸਾਲ ਤੋਂ ਯੈਸ ਬੈਂਕ ਲਿਮਟਿਡ ਦੇ ਵਿੱਚ ਪ੍ਰਾਈਵੇਟ ਜੌਬ ਕਰ ਰਿਹਾ ਤੇ ਤਕਰੀਬਨ ਸਰ ਅੱਜ ਬਾਰਾਂ ਵੱਜ ਕੇ ਪੰਜਾਹ ਪਚਵੰਜਾ ਮਿੰਟ ਤੇ ਮੇਰਾ ਹੀਰੋ ਸਪਲੈਂਡਰ ਪਲੱਸ ਜਿਹੜਾ ਕਾਲੇ ਰੰਗ ਦਾ ਜੀ, ਜਿਸ ਦਾ ਨੰਬਰ ਪੀ ਵੀ ਜ਼ੀਰੋ ਅੱਠ ਸੀ ਐਨ ਬਾਰਾਂ ਪਚਾਨਵੇਂ ਹੈ ਜੀ, ਅੱਜ ਬਾਰਾਂ ਵੱਜ ਕੇ ਪੰਜਾਹ ਪਚਵੰਜਾ ਮਿੰਟ ਤੇ ਚੋਰੀ ਹੋ ਗਿਆ ਸਰ।
ਜੀ।
ਇਹ ਜਿਹੜੇ ਚੋਰੀ ਕਰਨ ਵਾਲੇ ਆ ਸਰ, ਅਸੀਂ ਸੀਸੀਟੀਵੀ ਫੁਟੇਜ ਤੋਂ ਚੈੱਕ ਕੀਤਾ, ਇੱਕ ਲੇਡੀਜ਼ ਹੈ ਜੀ ਤੇ ਇੱਕ ਜੈਂਟਸ ਹੈ, ਜਿਨ੍ਹਾਂ ਨੇ ਬਾਈਕ ਅੱਜ ਚੋਰੀ ਕੀਤਾ ਸਰ। ਤੇ ਇਹਦੇ ਸੰਬੰਧਿਤ ਅਸੀਂ ਮ, ਥਾਣਾ ਸਿਟੀ 'ਚ ਦਰਖਾਸਤ ਵੀ ਦੇ ਦਿੱਤੀ ਹੈ ਜੀ, ਬਟ ਹਜੇ ਤੱਕ ਉਹਨਾਂ ਵੱਲੋਂ ਕੋਈ ਵੀ ਅਗਲੇਰੀ ਕਾਰਵਾਈ ਜਿਹੜੀ ਹੈ ਨਹੀਂ ਕ- ਅਮਲ 'ਚ ਲਿਆਂਦੀ ਗਈ ਸਰ। ਅੱਜ ਤੋਂ ਅੱਠ ਨੌਂ ਮਹੀਨੇ ਪਹਿਲਾਂ ਸਰ ਮੇਰਾ ਇੱਕ ਬਾਈਕ ਡਿਸਕਵਰ, ਜਿਹਦਾ ਨੰਬਰ ਪੀ ਵੀ ਬਾਈ ਡੀ ਬਿਆਲੀ ਤਿਰਾਸੀ ਸੀ, ਉਹ ਵੀ ਚੋਰੀ ਹੋ ਗਿਆ ਸੀ ਸਰ। ਉਹਦੀ ਵੀ ਅੱਜ ਤੱਕ ਮੈਨੂੰ ਅ, ਪੁਲਿਸ ਵੱਲੋਂ ਕੋਈ ਵੀ ਅੱਜ ਤੱਕ ਉਹਦਾ ਰਿਸਪੌਂਸ ਜਿਹੜਾ ਨਹੀਂ ਮਿਲ ਪਾਇਆ। ਮੈਂ ਸਰ ਇਸ ਚੀਜ਼ ਤੋਂ ਬਹੁਤ ਪਰੇਸ਼ਾਨ ਹਾਂ। ਸ਼ਹਿਰ ਵਿੱਚ ਦਿਨੋਂ ਦਿਨ ਵਾਰਦਾਤ ਜਿਹੜੀਆਂ ਲਗਾਤਾਰ ਵੱਧ ਰਹੀਆਂ ਹੈ, ਪ੍ਰਸ਼ਾਸਨ ਦਾ ਕਿਸੇ ਵੀ ਤਰੀਕੇ ਦਾ ਕੋਈ ਵੀ ਕੰਟਰੋਲ ਇਹਦੇ ਤੇ ਨਹੀਂ ਹੈਗਾ ਜੀ। ਮੇਰੀ ਦਰਖਾਸਤ ਇਹ ਹੈ ਜੀ ਵੀ ਇਹਨਾਂ ਵਾਰਦਾਤਾਂ ਤੇ ਕੰਟਰੋਲ ਕੀਤਾ ਜਾਵੇ ਜਲਦੀ ਤੋਂ ਜਲਦੀ ਤੇ ਮੇਰਾ ਬਾਈਕ ਸਰ ਜਿਹੜਾ ਮੈਨੂੰ ਭਾਲ ਕੇ ਦਿੱਤਾ ਜਾਵੇ।
ਤੁਸੀਂ ਜ- ਕੋਈ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਆ ਉਹਨਾਂ 'ਚ?
ਜੀ ਸਰ, ਮੈਂ ਨਾਲ ਲੱਗਦੇ ਸੀਸੀਟੀਵੀ ਫੁਟੇਜ ਜੋ ਵੀ ਸਾਡੇ ਗਲੀ ਦੇ ਨਾਲ ਲੱਗਦੇ ਆ ਜੀ ਦੁਕਾਨਾਂ, ਉਹਨਾਂ ਤੇ ਚੈੱਕ ਕੀਤੇ ਸਰ, ਉਹਨਾਂ ਤੋਂ ਹੀ ਸਾਨੂੰ ਇਹ ਜਿਹੜੀਆਂ ਫੁਟੇਜ ਮਿਲੀਆਂ ਨੇ ਜੀ। ਹੁਣ ਵੀ ਅਸੀਂ ਕਾਫੀ ਟਰੈਕ ਕੀਤੇ ਆ, ਪਰ ਮੇਨ ਤਾਂ ਇਹ ਸਰ ਸ਼ਹਿਰ ਦੇ ਜਿੰਨੇ ਵੀ ਸਾਰੇ ਸ਼ਹਿਰ ਨੂੰ ਸਰਵੀਲੈਂਸ ਕੀਤਾ ਹੋਇਆ, ਬਟ ਕੋਈ ਵੀ ਕੈਮਰਾ ਜਿਹੜਾ ਸ਼ਹਿਰ ਦਾ ਆਪਣਾ ਜੋ ਸਰਵੀਲੈਂਸ ਕੀਤੇ ਸੀਸੀਟੀਵੀ, ਕੋਈ ਵੀ ਕੈਮਰੇ ਜਿਹੜੇ ਆ ਨਹੀਂ ਚੱਲਦੇ ਪਏ ਜੀ।
ਠੀਕ ਹੈ।
ਜਿਸ ਕਰਕੇ ਮਤਲਬ ਕੋਈ ਵੀ ਵੱਡੀ ਵਾਰਦਾਤ ਨੂੰ ਅੰਜਾਮ ਜਿਹੜੇ ਅੱਜ ਕੱਲ੍ਹ ਜੋ ਵਾਰਦਾਤਾਂ ਚੱਲ ਰਹੀਆਂ, ਕੋਈ ਵੀ ਵੱਡੀ ਵਾਰਦਾਤ ਨੂੰ ਅੰਜਾਮ ਜਿਹੜੇ ਆ ਬਿਨਾਂ ਕਿਸੇ ਡਰ ਤਰਾਹ ਦੇ ਦੇ ਸਕਦੇ ਸਰ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਤਾਂ ਸਰ ਮੇਰੀ ਇਹੀ ਹੈ ਵੀ ਜੋ ਦਿਨੋਂ ਦਿਨ ਅ, ਵਾਰਦਾਤ ਜਿਹੜੀਆਂ ਵੱਧ ਰਹੀਆਂ ਨੇ ਜੀ, ਇਹਨਾਂ ਤੇ ਕੰਟਰੋਲ ਕੀਤਾ ਜਾਵੇ, ਪੂਰੀ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇਹ ਕਿਸੇ ਵੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਹੈ ਤੇ ਜੋ ਵੀ ਸਰ ਅ, ਮੇਰੇ ਮਤਲਬ ਕਿ ਮੋਟਰਸਾਈਕਲ ਜੋ ਮੇਰਾ ਚੋਰੀ ਹੋਇਆ ਸਰ, ਉਹਨੂੰ ਰਿਕਵਰ ਕੀਤਾ ਜਾਵੇ।
ਠੀਕ।